ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਸੰਜੀਵ ਬਾਵਾ ਨੇ। ਤੁਹਾਨੂੰ ਦੱਸ ਦਈਏ ਕਿ ਰਾਜ ਚੋਣ ਕਮਿਸ਼ਨ ਵੱਲੋਂ ਗ੍ਰਾਮ ਪੰਚਾਇਤਾਂ ਵਿੱਚ ਸਰਪੰਚਾਂ ਅਤੇ ਪੰਚਾਂ ਦੀਆਂ ਖਾਲੀ ਪਈਆਂ ਸੀਟਾਂ ਉੱਪਰ ਚੋਣ ਕਰਵਾਉਣ ਦਾ ਸ਼ਡਿਊਲ ਦਾ ਐਲਾਨ ਕੀਤਾ ਗਿਆ ਹੈ, ਜਿਸ ਤਹਿਤ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੰਦਰਾਂ ਸਰਪੰਚਾਂ ਅਤੇ ਦੋ ਸੌ ਪਚੱਤਰ ਪੰਚਾਂ ਦੀਆਂ ਖਾਲੀ ਸੀਟਾਂ ਲਈ ਚੋਣ ਸਤਾਈ ਜੁਲਾਈ ਨੂੰ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਵਧੀਕ ਡਿਪਟੀ ਕਮਿਸ਼ਨਰ ਵਿਕਾਸ ਗੁਰਪ੍ਰੀਤ ਸਿੰਘ ਗਿੱਲ ਨੇ ਦੱਸਿਆ ਕਿ ਚੋਣ ਸ਼ਡਿਊਲ ਅਨੁਸਾਰ ਨਾਮਜ਼ਦਗੀਆਂ ਦਾਖਲ ਕਰਨ ਦੀ ਪ੍ਰਕਿਰਿਆ ਚੌਦਾਂ ਜੁਲਾਈ ਤੋਂ ਸ਼ੁਰੂ ਹੋਵੇਗੀ ਅਤੇ ਸਤਾਰਾਂ ਜੁਲਾਈ ਆਖਰੀ ਮਿਤੀ ਹੋਵੇਗੀ। ਨਾਮਜ਼ਦਗੀਆਂ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਦਾਖਲ ਕੀਤੀਆਂ ਜਾ ਸਕਦੀਆਂ ਹਨ। ਨਾਮਜ਼ਦਗੀ ਪੱਤਰਾਂ ਦੀ ਜਾਂਚ ਅਠਾਰਾਂ ਜੁਲਾਈ ਨੂੰ ਹੋਵੇਗੀ ਅਤੇ ਨਾਮਜ਼ਦਗੀਆਂ ਵਾਪਸ ਲੈਣ ਦੀ ਉੱਨੀ ਜੁਲਾਈ ਹੈ। ਉਹਨਾਂ ਦੱਸਿਆ ਕਿ ਪੋਲਿੰਗ ਸਤਾਈ ਜੁਲਾਈ ਨੂੰ ਹੋਵੇਗੀ ਅਤੇ VOTING ਪੂਰੀ ਹੋਣ ਤੋਂ ਬਾਅਦ ਪੋਲਿੰਗ ਸਟੇਸ਼ਨਾਂ ਤੇ ਵੋਟਾਂ ਦੀ ਗਿਣਤੀ ਉਸੇ ਦਿਨ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਰਾਜ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਨਾਮਜ਼ਦਗੀ ਪ੍ਰਕਿਰਿਆ, ਪੋਲਿੰਗ ਅਤੇ ਗਿਣਤੀ ਦੀ ਵੀਡੀਓਗ੍ਰਾਫੀ ਯਕੀਨੀ ਬਣਾਈ ਜਾਵੇਗੀ। ਵਧੀਕ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਬਲਾਕ ਦੀਨਾਨਗਰ ਦੇ ਪਿੰਡ ਸ਼ਹਿਜ਼ਾਦਾ, ਕੋਟਲੀ ਮਾਈ ਉਮਰੀ, ਗੁਰਦਾਸਪੁਰ ਬਲਾਕ ਦੇ ਪਿੰਡ ਬਾਊਪੁਰ, ਅਫਗਾਨਾ, ਘੁੱਲਾ, ਧਾਰੀਵਾਲ ਬਲਾਕ ਦੇ ਵਿੱਚ ਸੀਨਾ ਰੇਲਵਾਲਾ, ਕਾਹਨੂੰਵਾਨ ਬਲਾਕ ਦੇ ਵਿੱਚ ਕੁੱਲੂ ਸੋਹਲ, ਕੱਲੂ ਸੋਹਲ, ਬਟਾਲਾ ਬਲਾਕ ਦੇ ਪਿੰਡ ਸੈਦੋਪੁਰ, ਕੁੱਲੀ ਚੱਕ ਖਾਸਾ, ਫਤਿਹਗੜ੍ਹ ਚੂੜੀਆਂ ਦੇ ਪਿੰਡ ਠੱਠਾ, ਖਹਿਰਾ ਖੁਰਦ, ਡੇਰਾ ਬਾਬਾ ਨਾਨਕ ਦੇ ਪਿੰਡ ਢਿਲਵਾਂ, ਸਿੰਘਪੁਰਾ, ਖੋਦੇ ਬੇਟ, ਕਲਾਨੌਰ ਬਲਾਕ ਦੇ ਪਿੰਡ ਚਿਕਰੀ, ਕੋਟਲਾ ਮੁਗਲਾਂ ਵਿਖੇ ਸਰਪੰਚੀ ਦੀ ਚੋਣ ਹੋਵੇਗੀ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਵੱਖ-ਵੱਖ ਬਲਾਕਾਂ ਦੇ ਪਿੰਡਾਂ ਵਿੱਚ ਦੋ ਸੌ ਪਚੱਤਰ ਪੰਚਾਂ ਦੀ ਚੋਣ ਵੀ ਕੀਤੀ ਜਾਵੇਗੀ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਸੰਜੀਵ ਬਾਵਾ ਨੇ।
ਸਾਡੇ ਗੁਰਦਾਸਪੁਰ 'ਚ ਇੱਕ ਸੌ ਬਾਨਵੇਂ ਗ੍ਰਾਮ ਪੰਚਾਇਤ ਆ ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ, ਜਿਹਦੇ ਵਿੱਚੋਂ ਪੰਦਰਾਂ ਪੰਚਾਇਤਾਂ ਜਿੱਥੇ ਸਰਪੰਚਾਂ ਦੀ ਚੋਣ ਹੋਣੀ ਆ, ਬਾਈ ਇਲੈਕਸ਼ਨ ਹੋਣੀ ਆ, ਦੋ ਸੌ ਪਝੱਤਰ ਪੰਚਾਇਤਾਂ ਜਿੱਥੇ ਪੰਚਾਂ ਦੀ ਬਾਈ ਇਲੈਕਸ਼ਨ ਹੋ ਰਹੀ ਹੈ। ਤੇ ਨੋਮੀਨੇਸ਼ਨਸ ਦਾ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਪ੍ਰੋਗਰਾਮ ਆਇਆ, ਚੌਦਾਂ ਤੋਂ ਸਤਾਰਾਂ ਤੱਕ ਨੋਮੀਨੇਸ਼ਨ ਲੈਣੀ ਆ, ਉਹ ਸਾਡੇ ਸਾਰੇ ਆਰ ਓ ਏ ਆਰ ਓ ਅਸੀਂ ਅਪਾਇੰਟ ਕਰ ਦਿੱਤੇ ਆ, ਆਪਣੇ ਆਪਣੇ ਜਿੱਥੇ ਨੋਮੀਨੇਸ਼ਨ ਸੈਂਟਰਸ ਉੱਥੇ ਬੈਠੇ ਆ, ਉਹ ਨੋਮੀਨੇਸ਼ਨਸ ਲੈ ਰਹੇ ਸਤਾਰਾਂ ਤੱਕ ਜੀ। ਤੇ ਸਤਾਈ ਨੂੰ ਇਲੈਕਸ਼ਨ ਆ ਤੇ ਸੇਮ ਡੇ ਉਹਦਾ ਰਿਜ਼ਲਟ ਡਿਕਲੇਅਰ ਹੋ ਜਾਣਾ ਜੀ।
ਕੀ ਕੀ ਪ੍ਰਬੰਧ ਕਰਦੇ ਗਏ ਕਰਮਚਾਰੀ ਲਾ ਲਓ?
ਕਰਮਚਾਰੀ ਇਹ ਆਰ ਓ ਏ ਆਰ ਓ ਲਾਤੇ ਆ, ਬਾਕੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਮਾਨਯੋਗ ਹਾਈ ਕੋਰਟ ਦੀਆਂ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਜਿਹੜੀਆਂ ਡਾਇਰੈਕਸ਼ਨਸ ਆ, ਉਸ ਉਹਦੇ 'ਚ ਜੋ ਸਾਨੂੰ ਆਈਆਂ ਸੀ ਐਜ਼ it is ਅਸੀਂ ਐਜ਼ ਸੱਚ ਐਸਡੀਐਮਜ਼ ਨੂੰ ਫਾਰਵਰਡ ਕਰ ਦਿੱਤੀਆਂ ਗਈਆਂ। ਨੋਮੀਨੇਸ਼ਨ ਤੋਂ ਲੈ ਕੇ ਕਾਊਂਟਿੰਗ ਤੱਕ ਵੀਡੀਓਗ੍ਰਾਫੀ ਦੇ ਆਰਡਰ ਹੋਏ ਸੀ, ਉਹ ਅਸੀਂ ਸਾਰਾ ਉਹਨਾਂ ਨੂੰ ਐਸਡੀਐਮਸ ਨੂੰ ਸਾਰਿਆਂ ਨੂੰ ਲੈਟਰ ਇਸ਼ੂ ਡੀਸਆਰ ਵੱਲੋਂ ਇਸ਼ੂ ਕਰਾ ਕੇ ਉਹਨਾਂ ਨੂੰ ਬਾਉਂਡ ਕਰ ਦਿੱਤਾ। ਸਾਰੇ ਥਾਂ ਜਗ੍ਹਾ ਤੇ ਨੋਮੀਨੇਸ਼ਨ ਹੋਏਗੀ ਜੀ।
ਲੋਕਾਂ ਨੂੰ ਕੀ ਅਪੀਲ ਆ ਸਰ, ਜਿਹੜੇ ਇਹਨਾਂ ਪਿੰਡ ਪਿੰਡਾਂ 'ਚ ਪੰਚਾਇਤੀ ਚੋਣਾਂ ਹੋ ਰਹੀਆਂ?
ਲੋਕਾਂ ਨੂੰ ਤੇ ਇਹੀ ਅਪੀਲ ਹੈ ਕਿ ਮਤਲਬ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਜਿਹੜੇ A R O R O ਨਾਲ ਸੰਪਰਕ ਕਰ ਸਕਦੇ ਆ। ਜੇ ਉਹਨਾਂ ਨੂੰ ਫਿਰ ਵੀ ਖਾਸ ਕਰਕੇ ਸਾਡਾ ਚੁੱਲ੍ਹਾ ਟੈਕਸ ਦਾ ਕਈ ਵਾਰਾਂ ਕੰਪਲੇਂਟਸ ਆਉਂਦੀਆਂ, ਉਹ ਸਾਡੇ ਬੀਡੀਓਜ਼ ਨੂੰ, ਈਵਨ ਐਸਡੀਐਮਸ ਨੂੰ, ਈਵਨ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ। ਸਾਰਿਆਂ ਨੂੰ ਅਸੀਂ ਨੰਬਰ ਵੀ ਆਪਣਾ ਡਿਸਪਲੇ ਕੀਤਾ ਜੀ।
ਵੋਟਾਂ ਦੀ ਪ੍ਰਕਿਰਿਆ ਕਿੱਦਾਂ ਦੀ ਹੋਏਗੀ ਜੀ? ਇਹ ਈ ਵੀ ਐਮ ਮਸ਼ੀਨ 'ਤੇ ਹੋਏਗੀ ਜਾਂ ਇਹਨਾਂ ਦੇ ਬੈਲਟ?
ਨਹੀਂ ਨਹੀਂ ਜੀ, ਇਹ ਤਾਂ ਬੈਲਟ ਬਾਕਸਸ ਰਾਹੀਂ ਹੁੰਦੀ ਹੈ ਜੀ। ਜਿਸ ਤਰ੍ਹਾਂ ਇਸ ਜਿਸ ਤਰ੍ਹਾਂ ਪਹਿਲਾਂ ਸਰਪੰਚਾਂ ਪੰਚਾਂ ਦੀ ਚੋਣ ਹੋਈ, ਸੇਮ ਉਸੇ ਤਰ੍ਹਾਂ ਹੀ ਇਹਨਾਂ ਦੀ ਉਸੇ ਚੋਂ ਪ੍ਰਕਿਰਿਆ ਜੀ ਇਲੈਕਸ਼ਨ ਹੋਣੀ ਸਾਰੀ ਜੀ।
ਸਰ, ਇੱਕ ਸਾਡੇ ਗੁਰਦਾਸਪੁਰ ਜ਼ਿਲ੍ਹੇ ਸਭ ਤੋਂ ਵੱਡੀ ਪੰਚਾਇਤ ਹੈ ਕਲਾਨੌਰ, ਉੱਥੇ ਕਾਫੀ ਜ਼ਮੀਨ ਵੀ ਹੈ, ਕਾਫੀ ਇਨਕਮ, ਲੇਕਿਨ ਕਾਫੀ ਬਾਰਾਂ ਸਾਲਾਂ ਤੋਂ ਚੋਣ ਨਹੀਂ ਹੋ ਪਾ ਰਹੀ। ਕੀ ਕਾਰਨ ਹੈ ਸਰ ਉਹਦਾ?
ਕਲਾਨੌਰ ਦੀਆਂ ਛੇ ਪੰਚਾਇਤਾਂ ਜੀ, ਕਲਾਨੌਰ ਚੋਂ ਜਿਹੜੀਆਂ ਮੇਨ ਪੰਚਾਇਤਾਂ ਬਣੀਆਂ, ਉਹਦਾ ਅਸੀਂ ਡਾਟਾ ਬੇਸ ਭੇਜਣ ਲਈ ਲਿਖਿਆ ਸੀ, ਕਿਉਂਕਿ ਪਹਿਲਾਂ ਉਹਦੀ ਕਮੇਟੀ ਬਣਨੀ ਸੀ, ਇਸ ਕਰਕੇ ਉਹ ਭੰਗ ਕਰ ਦਿੱਤੀਆਂ ਗਈਆਂ ਸੀ ਤੇ ਉਹ ਕਮੇਟੀ ਵਾਲਾ ਪ੍ਰੋਸੈਸ ਤੇ ਨਹੀਂ ਹੋਇਆ। ਹੁਣ ਸਾਡੇ ਡਿਪਾਰਟਮੈਂਟ ਵੱਲੋਂ, ਰੂਰਲ ਡਿਵੈਲਪਮੈਂਟ ਪੰਚਾਇਤ ਵੱਲੋਂ, ਡਿਪਾਰਟਮੈਂਟ ਵੱਲੋਂ ਲੈਟਰ ਇਸ਼ੂ ਹੋਈ ਸੀ ਕਿ ਇਹਨਾਂ ਨੂੰ ਜਿੰਨਾ ਚਿਰ ਕਮੇਟੀ ਨਹੀਂ ਬਣਦੀ ਪੰਚਾਇਤਾਂ ਨੂੰ ਬਹਾਲ ਕੀਤਾ ਜਾਵੇ। ਉਹ ਸਾਡੀਆਂ ਪੰਚਾਇਤਾਂ ਬਹਾਲ ਆ, ਪਰ ਉਹਦੀ ਇਲੈਕਸ਼ਨ ਨਹੀਂ ਹੋਈ। ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਉਹਦੇ ਲਿਖਿਆ ਸੀ ਉਸ ਬਾਰੇ ਕਿ ਸਾਨੂੰ ਡਾਟਾ ਬੇਸ ਭੇਜਿਆ ਜਾਵੇ। ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਲੈਟਰ ਇਸ਼ੂ ਹੋਈ ਸੀ ਕਿ ਇਹਦਾ ਦੱਸੋ ਜੀ, ਜਿਹੜਾ ਕਮੇਟੀ ਬਣਾਉਣ ਦਾ ਇਹਦਾ ਪਹਿਲਾ ਨੋਟੀਫਿਕੇਸ਼ਨ ਇਸ਼ੂ ਹੋਇਆ ਸੀ, ਉਹ ਰੱਦ ਹੋ ਗਿਆ ਕਿ ਨਹੀਂ ਹੋਇਆ। ਉਹ ਅਸੀਂ ਸਾਡੇ ਡਿਪਟੀ ਕਮਿਸ਼ਨਰ ਮਾਨਯੋਗ ਜਿਹੜੇ ਗੁਰਦਾਸਪੁਰ ਆ, ਉਹਨਾਂ ਵੱਲੋਂ ਸਰਦਾਰ ਦਲਵਿੰਦਰਜੀਤ ਸਿੰਘ ਜੀ ਵੱਲੋਂ ਲੈਟਰ ਲਿਖ ਕੇ ਲੋਕਲ ਗਵਰਨਮੈਂਟ ਨੂੰ ਅਸੀਂ ਭੇਜ ਦਿੱਤੀ ਹੈ ਕਿ ਸਾਨੂੰ ਇਹਦੇ ਬਾਰੇ ਦੱਸਿਆ ਜਾਵੇ। ਜਿਸ ਦਿਨ ਵੀ ਉਹਨਾਂ ਵੱਲੋਂ ਸਾਨੂੰ ਉਹਦਾ ਜਵਾਬ ਆਉਂਦਾ, ਫਿਰ ਅਸੀਂ ਉਹ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਉਹਦੀ ਵੋਟਰ ਸੂਚੀ ਤਿਆਰ ਕਰਾ ਕੇ ਇਲੈਕਸ਼ਨ ਦੀ ਪ੍ਰਕਿਰਿਆ ਆਰੰਭ ਕਰਾਂਗੇ ਜੀ।
ਲੋਕ ਕਹਿੰਦੇ ਜੀ ਬਾਰਾਂ ਸਾਲ ਹੋ ਗਏ ਤਾਂ ਪ੍ਰੋਸੈਸ ਨਹੀਂ ਚੱਲਦਾ, ਸਾਨੂੰ ਤੁਹਾਡੇ ਵਿਕਾਸ ਦੇ ਕੰਮ ਕਾਫੀ ਇਨਕਮ ਦਾ, ਪੰਚਾਇਤ ਦੀ ਜ਼ਮੀਨ ਵੀ ਕਾਫੀ ਹੋਈ ਪਿੰਡ 'ਚ।
ਨਹੀਂ ਜੀ, ਪੰਚਾਇਤ ਦੀ ਇਨਕਮ ਤੇ ਹੋ ਰਹੀ ਆ, ਬੋਲੀ ਹੋਈ ਆ, ਸ਼ਾਮਲਾਤ ਜ਼ਮੀਨ ਦੀ ਬੋਲੀ, ਉਹ ਤੇ ਪੈਸੇ ਉਹਨਾਂ ਦੇ ਜਮ੍ਹਾਂ ਹੋ ਰਹੇ ਆ। ਗਵਰਨਮੈਂਟ ਵੱਲੋਂ ਮੈਨੂੰ ਐਡਮਿਨਿਸਟ੍ਰੇਟਰ ਅਪੁਆਇੰਟ ਕੀਤਾ, ਜਿਹੜੀਆਂ ਜਿਹੜੀਆਂ ਕੋਈ ਪ੍ਰੋਬਲਮਸ ਆਉਂਦੀਆਂ, ਜਿਹੜੇ ਕੋਈ ਡਿਵੈਲਪਮੈਂਟ ਵਰਕਸ ਹੋਣ ਵਾਲੇ ਆ, ਬੀਡੀਓ ਵੱਲੋਂ ਸਾਨੂੰ ਪ੍ਰਪੋਜ਼ ਕੀਤਾ ਜਾਂਦਾ, ਉਹ ਅਸੀਂ ਕਰਾ ਵੀ ਰਹੇ ਹਾਂ ਉਹਦੇ ਨਾਲ ਦੇ ਨਾਲ।
ਤੇ ਵਿਕਾਸ ਦੇ ਕੰਮ ਵਿਕਾਸ ਦੇ ਕੰਮ ਦਾ ਅਸਰ ਪੈ ਰਿਹਾ ਸਾਰੇ ਇਸ ਤਰ੍ਹਾਂ ਸਰ।
ਵਿਕਾਸ ਦੇ ਕੰਮ ਜਿਹੜਾ ਜੋ ਵੀ ਬੀਡੀਓ ਪ੍ਰਪੋਜ਼ ਕਰਦੀ ਆ ਉੱਥੋਂ ਕਲਾਨੌਰ ਵਾਲੀ ਕਿ ਆਹ ਸਾਡਾ ਕੰਮ ਹੋਣ ਵਾਲਾ ਜ਼ਰੂਰੀ ਆ ਜੀ, ਉਹ ਸਾਡੀ ਇੱਕ ਕਮੇਟੀ ਕਨਸਟੀਟਿਊਟ ਕੀਤੀ ਆ ਗਵਰਨਮੈਂਟ ਨੇ, ਉਹ ਕਮੇਟੀ ਤੋਂ ਅਸੀਂ ਫਿਰ ਅਪਰੂਵ ਕਰਾ ਕੇ ਉਹਨਾਂ ਨੂੰ ਫੰਡਸ ਜਾਰੀ ਕਰ ਦਿੰਦੇ, ਉਹ ਚੱਲ ਰਿਹਾ ਜੀ। ਬਾਕੀ ਜਦੋਂ ਕਮਿਸ਼ਨ ਵੱਲੋਂ ਕਲੀਅਰ ਹੋਏਗਾ, ਫਿਰ ਅਸੀਂ ਉਹਦੀ ਇਲੈਕਸ਼ਨ ਵੀ ਕਰਾ ਦਾਂਗੇ ਜੀ ਨਾਲ।